Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦਿਨ ਸੋਮਵਾਰ ਤੇ ਭਾਰੀ ਗਰਮੀ ਤੋਂ ਬਾਅਦ ਅੱਜ ਜਿਹੜਾ ਉਹ ਮੀਂਹ ਜਿਹੜਾ ਪਰਮਾਤਮਾ ਨੇ ਪਾ ਦਿੱਤਾ ਵਾ। ਕਾਫੀ ਹਿਊਮਿਡਿਟੀ ਵਾਲਾ ਵਾਤਾਵਰਨ ਬਣਿਆ ਹੋਇਆ ਸੀ। ਲੋਕਾਂ ਦਾ ਗਰਮੀ ਨਾਲ ਭਾਰੀ ਜਿਹੜਾ ਉਹ ਜੀਵਨ ਬਤੀਤ ਹੋ ਰਿਹਾ ਸੀ। ਦੇਖੋ, ਪਰਮਾਤਮਾ ਨੇ ਸੁਣੀ ਤੇ ਭਾਰੀ ਮੀਂਹ ਜਿਹੜਾ ਜਾਗੋਵਾਲ ਤੇ ਕਠਾਣੇ ਦੇ ਵਿੱਚ ਪੈ ਰਿਹਾ। ਦੇਖੋ ਲਾਈਵ, ਜਿੱਥੇ ਪਾਣੀ ਹਮੇਸ਼ਾ ਭਰਿਆ ਰਹਿੰਦਾ ਸੀ, ਸੁੱਕ ਗਿਆ ਸੀ ਬਿਲਕੁਲ, ਤੇ ਮੀਂਹ ਪੈਣ ਤੋਂ ਬਾਅਦ ਪਾਣੀ ਫਿਰ ਇਕੱਠਾ ਹੋਣਾ ਇੱਥੇ ਸ਼ੁਰੂ ਹੋ ਗਿਆ। ਪਰ ਗਰਮੀ ਵੀ ਬੜੀ ਸੀ ਤੇ ਗਰਮੀ ਤੋਂ ਅੱਜ ਰਾਹਤ ਮਿਲ ਗਈ ਆ। ਕਿਉਂਕਿ ਆਹ ਮਹੀਨਾ ਜਿਹੜਾ ਬੜਾ ਭੈੜਾ ਮਹੀਨਾ ਹੁੰਦਾ ਗਰਮੀ ਦੇ ਨਾਲ। ਦੱਸਦੇ ਹਨ ਕਿ ਸਿਆਣੇ ਆਖਦੇ ਹਨ ਕਿ ਇਸ ਮਹੀਨੇ ਵਿੱਚ ਵੀ ਜਿਹੜਾ ਸੀ ਜੱਟ ਵੀ ਉਹ ਸਾਧ ਹੋ ਗਿਆ ਸੀ, ਉਹਦੇ ਕੋਲ ਵੀ ਗਰਮੀ ਝੱਲੀ ਨਹੀਂ ਸੀ ਗਈ, ਪਰ ਫਿਰ ਵੀ ਪਰਮਾਤਮਾ ਨੇ ਸੁਣੀ ਅਤੇ ਮੀਂਹ ਪਾ ਦਿੱਤਾ। ਪਰਮਾਤਮਾ ਸਭ ਦੀ ਸੁਣਦਾ, ਉਸਨੇ ਸੁਣ ਲਈ ਤੇ ਰਾਹਤ ਦੇ ਦਿੱਤੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ।